ਯਾਰ ਇੱਧਰ ਇੱਧਰ ਇਕੱਠੇ।
ਚੱਲਣੇ ਸ਼ੁਰੂ ਹੋ ਗਏ। ਬਾਹਰ ਆ ਅੱਜ ਪੂਰੇ ਪਿੰਡ ਦੇ ਵਿੱਚ ਵਰਗਾ ਮਾਹੌਲ ਹੈਗਾ ਵਾ। ਓਲੰਪਿਕ ਦੇ ਵਿੱਚ
ਭੈਣ ਜੀ, ਅੱਗੇ ਆਓ।
ਬਿਲਕੁਲ ਤੁਹਾਨੂੰ ਦੱਸ ਕਿ ਬਾਪੂ ਜੀ ਨੇ ਸਾਰੇ ਜਿਹੜੇ ਪਿੰਡ ਵਾਲੇ ਆ ਰਹੇ ਨੇ, ਵਧਾਈਆਂ ਦੇ ਦੇ ਲਗਾਤਾਰ ਜੱਫੀਆਂ ਪਾਈ ਜਾਂਦੇ ਨੇ। ਦਾਦਾ ਜੀ। ਬਾਪੂ ਜੀ ਨਾਲ ਬਾਪੂ ਜੀ ਵਰਗਾ ਮਾਹੌਲ ਪੂਰਾ ਵਾ, ਖੁਸ਼ੀਆਂ ਪੂਰੀਆਂ ਲੋਕਾਂ ਪਾਈ ਜਾਂਦੇ, ਪਟਾਕੇ ਚਲਾਏ ਜਾ ਰਹੇ ਨੇ।
ਏ ਏ ਟਾਈਮ ਹੀ ਗਿਆ, ਟਾਈਮ। ਉਹ ਨਹੀਂ ਨਹੀਂ। ਹਾਂ।
ਛੋਟ ਕਰ।
ਤਿੰਨ।
ਉੱਠੋ, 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 ਕੋਈ ਉੱਠੋ, ਕੋਈ ਗੱਲ ਨਹੀਂ, ਫਿਰ ਕੀ ਆ। ਚਲੋ ਭਾਜੀ।
ਰੌਲਾ ਪਾ ਕੇ।
ਆਓ, ਕਰੋ ਕਰੋ ਕਰੋ।
ਮੂੰਹ ਮਿੱਠਾ।
ਮੂੰਹ ਮਿੱਠਾ। ਡੱਬਾ ਡੱਬਾ।
ਖੁਸ਼ੀਆਂ ਨੇ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਨੇ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਨੇ।
ਮਹਿਸੂਸ ਹੋ ਰਿਹਾ ਕਿ ਅੱਜ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ?
ਵੇਖੋ ਜੀ, ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਕਿ ਜੋ ਅਸੀਂ ਉਮੀਦ ਰੱਖੀ ਸੀ, ਪਰਮਾਤਮਾ ਸਾਨੂੰ ਚਲੋ ਸਿਲਵਰ ਮੈਡਲ ਜਾਂ ਗੋਲਡ ਮੈਡਲ ਦੀ ਸਾਡਾ ਸੁਪਨਾ ਸੀਗਾ ਸਾਡਾ, ਚਲੋ ਉਹ ਤੇ ਨਹੀਂ ਪੂਰਾ ਹੋ ਸਕਿਆ, ਪਰ ਆਹ ਸਾਡੇ ਵਾਸਤੇ ਗੋਲਡ ਮੈਡਲ ਹੀ ਹੈਗਾ। ਪਰਮਾਤਮਾ ਨੇ ਸਾਡੇ ਝੋਲੀ ਜਿਹੜੀ ਹੈ ਖਾਲੀ ਨਹੀਂ ਘੱਲੀ, ਬੱਚਿਆਂ ਦੀ ਭਰ ਕੇ ਘੱਲੀ ਹੈਗੀ। ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਬੱਚਿਆਂ ਨੂੰ ਬੜਾ ਹਾਰਡ ਵਰਕ ਸੀਗਾ, ਮੁਕਾਬਲਾ ਬੜਾ ਟਫ ਸੀਗਾ ਤੇ ਚਲੋ ਬੱਚਿਆਂ ਨੇ ਮੈਚ ਜਿੱਤਿਆ। ਉਹਨਾਂ ਦੇ ਉਹਨਾਂ ਦੀਆਂ ਵੀ ਜਿਹੜੀਆਂ ਮਨ ਦੀਆਂ ਖੁਸ਼ੀਆਂ ਹੁਣ ਸੰਭਾਲੀਆਂ ਨਹੀਂ ਜਾ ਰਹੀਆਂ ਹੋਣੀਆਂ। ਉਹ ਵੀ ਗਰਾਊਂਡ 'ਚ ਹੀ ਭੰਗੜੇ ਪਾਉਣ ਡਏ ਆ, ਕੋਚ ਭੰਗੜੇ ਪਾਉਣ ਡਏ ਆ, ਸਾਡੇ ਰਿਸ਼ਤੇਦਾਰ ਭੈਣ ਭਰਾ ਸਾਰੇ ਭੰਗੜੇ ਪਾਉਣ ਡਏ ਹੈਗੇ। ਬੜੀ ਖੁਸ਼ੀ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ ਵਾਪਸ ਆਉਣਾ ਜੀ?
ਵੇਖੋ, ਸਵਾਗਤ ਅਸੀਂ ਪੂਰਾ ਕਰਾਂਗੇ ਜੀ। ਪੂਰੇ ਭਾਰਤ ਨੇ ਸਵਾ- ਸਵਾਗਤ ਕਰਨਾ, ਅਸੀਂ ਇਕੱਲਿਆਂ ਨਹੀਂ ਕਰਨਾ, ਪੂਰੇ ਇੰਡੀਆ ਨੇ ਸਵਾਗਤ ਕਰਨਾ ਹੈਗਾ। ਉੱਥੇ ਉਹਨਾਂ ਦਾ ਦਿੱਲੀ ਵੀ ਸਵਾਗਤ ਹੋਊਗਾ, ਏਅਰਪੋਰਟ ਤੇ ਹੋਊਗਾ, ਫਿਰ ਇੱਥੇ ਘਰੇ ਆ ਕੇ ਪੂਰਾ ਕਰਾਂਗੇ। ਭੈਣ ਭਰਾ ਪੂਰੇ ਰਿਸ਼ਤੇਦਾਰ ਸਾਰੇ ਇਸ ਘਰ ਆਉਣਗੇ, ਸਾਰਾ ਪੂਰਾ ਸਵਾਗਤ ਕਰਾਂਗੇ।